ਦੁਨੀਆ ਦੇ ਵਿੱਚ ਬਹੁਤ ਸਾਰੀਆਂ ਖੋਜਾਂ ਹੁੰਦੀਆਂ ਨੇ ਤੇ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਵੀ ਖੋਜ ਕਿਸੇ ਹੋਰ ਚੀਜ਼ ਦੀ ਹੋ ਰਹੀ ਹੈ ਤੇ ਬਣ ਕੋਈ ਹੋਰ ਚੀਜ਼ ਜਾਂਦੀ ਹੈ। ਜਿਹੜਾ ਅੱਜ ਅਸੀਂ ਘਰਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ, ਮੋਬਾਈਲ ਫੋਨਾਂ ਦੇ ਵਿੱਚ Wi-Fi ਯੂਜ਼ ਕਰਦੇ ਹਾਂ, ਵਰਤਦੇ ਹਾਂ, ਕਿਸੇ ਤੋਂ Wi-Fi ਲੈ ਲੈਂਦੇ ਹਾਂ, ਕਿਸੇ ਨੂੰ Wi-Fi ਦਾ ਜਿਹੜਾ ਉਹ ਪਾਸਵਰਡ ਦੇ ਦਿੰਦੇ ਹਾਂ। ਮਤਲਬ ਇਹ ਆ ਕਿ ਮੋਬਾਈਲ ਦਾ ਇੰਟਰਨੈਟ ਸ਼ੇਅਰ ਕਰਨ ਦੇ ਲਈ ਵਾਇਰਲੈਸ ਜਿਹੜੀ ਇਹ ਟੈਕਨੀਕ ਹੈਗੀ ਆ, ਉਹਨੂੰ ਅਸੀਂ ਵਰਤਦੇ ਹਾਂ। ਹਰੇਕ ਸਮਾਰਟਫੋਨ ਰੱਖਣ ਵਾਲੇ ਬੰਦੇ ਨੇ ਕਿਤੇ ਨਾ ਕਿਤੇ Wi-Fi ਵਰਤਿਆ ਹੁੰਦਾ ਜਾਂ ਲਿਆ ਹੁੰਦਾ ਜਾਂ ਕਿਸੇ ਨੂੰ ਦਿੱਤਾ ਹੁੰਦਾ। ਹੁਣ ਬਹੁਤ ਸਾਰੇ ਘਰਾਂ ਦੇ ਵਿੱਚ Wi-Fi router ਲੱਗੇ ਹੋਏ ਨੇ ਜਿਹੜੇ ਇੰਟਰਨੈਟ ਦੀਆਂ ਲੋੜਾਂ ਨੂੰ ਪੂਰੀਆਂ ਕਰਦੇ ਆ। ਤਾਂ ਇਹ Wi-Fi ਦੀ ਖੋਜ ਜਿਹੜੀ ਆ ਉਹ ਉੱਨੀ ਸੌ ਨੱਬੇ ਦੀ ਇੱਕ ਖੋਜ ਦੇ ਵਿੱਚ ਛੁਪੀ ਹੋਈ ਹੈ। ਜਿਹੜਾ ਬੇਸ ਕਨਸੈਪਟ ਆ Wi-Fi ਦਾ, ਉਹ ਉਸ ਖੋਜ ਦਾ ਹੈਗਾ। ਉਹ ਖੋਜ ਕੀ ਸੀ? ਆਸਟ੍ਰੇਲੀਆ ਦੇ C S I R O ਇੱਕ ਸੰਸਥਾ, ਉਹਨਾਂ ਦੇ ਡਾਕਟਰ ਜੋਹਨ ਓ ਸੁਲੀਵਨ ਨਾਂ ਦੇ ਵਿਗਿਆਨੀ ਜਿਹੜੇ ਬਲੈਕ ਹੋਲ ਦੀ ਸਟੱਡੀ ਕਰ ਰਹੇ ਸੀ। ਬਲੈਕ ਹੋਲਸ ਤੋਂ ਆਉਣ ਵਾਲੇ ਜਿਹੜੇ ਰੇਡੀਓ ਵੇਵਸ ਸੀ, ਉਹਨਾਂ ਦੀ ਉਹ ਸਟੱਡੀ ਕਰ ਰਹੇ ਸੀ, ਕਿਉਂਕਿ ਉਹ ਸਿਗਨਲਸ ਜਿਹੜੇ ਨੇ ਉਹ ਬਹੁਤ ਦੂਰ ਤੋਂ ਆਉਂਦੇ ਨੇ ਤੇ ਧਰਤੀ ਤੇ ਆਉਂਦੇ ਆਉਂਦੇ ਬਹੁਤ ਕਮਜ਼ੋਰ ਹੋ ਜਾਂਦੇ ਆ। ਧਰਤੀ ਦੇ ਉੱਤੇ ਬਹੁਤ ਤਰ੍ਹਾਂ ਦਾ ਅਲੱਗ-ਅਲੱਗ ਤਰ੍ਹਾਂ ਦਾ ਨੋਇਸਸ ਆ ਜਿਹੜਾ ਉਹ ਸਿਗਨਲਸ ਨੂੰ ਡਿਸਟੋਰਟ ਕਰਦਾ, ਖਰਾਬ ਕਰ ਦਿੰਦਾ, ਉਹਨਾਂ ਦੀ ਸਟੱਡੀ ਕਰਨਾ ਮੁਸ਼ਕਲ ਬਣਾਉਂਦਾ। ਤਾਂ ਉਹਨਾਂ ਦੀ ਸਟੱਡੀ ਨੂੰ ਆਸਾਨ ਬਣਾਉਣ ਲਈ ਉਹ ਇੱਕ ਟੈਕਨੀਕ ਦੇ ਉੱਤੇ ਕੰਮ ਕਰ ਰਹੇ ਸੀ। ਇਹ ਸਮੱਸਿਆ ਨੂੰ ਦੂਰ ਕਰਨ ਲਈ ਉਹਨਾਂ ਨੇ ਇੱਕ ਮੈਥਮੈਟੀਕਲ ਟੈਕਨੀਕ ਬਣਾਈ ਜਿਹਨੂੰ Fast Fourier Transform F F T ਕਿਹਾ ਜਾਂਦਾ। ਇਹ ਫਾਸਟ ਫੋਰੀਅਰ ਟੈਕਨੀਕ ਜਿਹੜੀ ਸੀ, ਮੈਥਮੈਟੀਕਲ ਟੈਕਨੀਕ ਸੀ ਜਿਹੜੀ, ਇਹਨੂੰ ਬਾਅਦ ਦੇ ਵਿੱਚ Orthogonal Frequency Division Multiplexing O F D M, computer ਵਾਲੇ ਜਾਣਦੇ ਆ ਇਹਨੂੰ, ਉਹਦੇ ਵਿੱਚ ਅਪਲਾਈ ਕੀਤਾ। ਇਹ ਉਹੀ ਟੈਕਨੀਕ ਆ ਜਿਹੜੀ ਇੱਕ ਡਾਟਾ ਨੂੰ ਤੋੜ ਕੇ ਵੱਖ-ਵੱਖ ਫਰੀਕੁਐਂਸੀ ਦਾ ਸਿਗਨਲ ਜਿਹੜੀ ਬਣਾ ਦਿੰਦੀ ਆ। ਤਾਂ ਇਹ ਵੀ ਉਹੀ ਟੈਕਨੀਕ ਸੀ। Wi-Fi ਬਣਾਉਣ ਦੇ ਵਿੱਚ ਵੀ ਵੱਡਾ ਚੈਲੰਜ ਮਲਟੀਪਾਥ ਇੰਟਰਫੇਰੈਂਸ ਸੀ। ਮਲਟੀਪਾਥ ਇੰਟਰਫੇਰੈਂਸ ਮਤਲਬ ਕਿ ਜਦੋਂ ਕੋਈ ਸਿਗਨਲ ਟਰੈਵਲ ਕਰਦਾ ਤਾਂ ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਇੰਟਰਫੇਰੈਂਸ ਪੈਦਾ ਹੁੰਦੀ ਹੈ, ਜਿਵੇਂ ਕੋਈ ਵਾਲ ਆ, ਕੰਧ ਆ, ਟੇਬਲ ਆ, ਹੋਰ ਆ, ਜੋ ਉਹਦੀ ਉਹਨੂੰ ਰੋਕਦੇ ਨੇ। ਜਦੋਂ ਰੋਕਦੇ ਨੇ ਤਾਂ ਉਹ ਸਿਗਨਲ ਸਲੋ ਹੋ ਜਾਂਦਾ, ਡਿਸਟੋਰਟ ਹੋ ਜਾਂਦਾ ਤੇ ਈਕੋ ਕ੍ਰੀਏਟ ਕਰਦਾ, ਬਾਉਂਸ ਬੈਕ ਹੁੰਦਾ ਮਤਲਬ। ਤਾਂ ਇਹ ਇੱਕ ਸਮੱਸਿਆ ਸੀ। ਤਾਂ ਇਹ ਸਮੱਸਿਆ ਨੂੰ ਦੂਰ ਕੀਤਾ ਡਾਕਟਰ ਸੁਲੇਵਨ ਨੇ ਜਿਹੜਾ ਟੈਕਨੀਕ ਬਣਾਈ ਸੀ, ਉਸ ਟੈਕਨੀਕ ਨੇ ਇਹਨੂੰ ਹੱਲ ਕੀਤਾ। ਇਹ ਟੈਕਨੀਕ ਸੀਗੀ ਕਿ ਮਲਟੀਪਾਥ ਇੰਟਰਫੇਰੈਂਸ ਨੂੰ ਕਿਵੇਂ ਘਟਾਇਆ ਜਾ ਸਕਦਾ, ਕਿਉਂ ਉਹ ਵੀ ਮਲਟੀਪਾਥ ਇੰਟਰਫੇਰੈਂਸ ਨੂੰ ਘਟਾਉਣ ਲਈ ਹੀ ਟੈਕਨੀਕ ਸੀ ਤੇ ਇਹ ਵੀ ਮਲਟੀਪਾਥ ਇੰਟਰਫੇਰੈਂਸ ਨੂੰ ਘਟਾਉਣ ਲਈ ਹੀ ਟੈਕਨੀਕ ਸੀ। ਤਾਂ ਇਸ ਤਰ੍ਹਾਂ Wi-Fi ਦਾ ਜਿਹੜਾ ਕੋਰ ਕਨਸੈਪਟ ਆ, ਬੇਸ ਆ ਜਿਹੜਾ, ਉਹ ਇਸ ਖੋਜ ਦੇ ਵਿੱਚ ਛੁਪਿਆ ਹੋਇਆ। ਦੋ ਹਜ਼ਾਰ ਨੌਂ ਦੇ ਵਿੱਚ ਯੂ ਐਸ ਦੀ ਕੋਰਟ ਨੇ C S I R O ਸੰਸਥਾ ਦੇ ਜਿਹੜੇ ਇਹ Wi-Fi patent ਨੇ ਉਹਨੂੰ ਵੀ ਜਾਇਜ਼ ਮੰਨਿਆ ਸੀ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਡਾਕਟਰ ਜੌਨ ਓ ਸੁਲੀਵਨ ਨੂੰ European Inventor of the Year award ਵੀ ਦਿੱਤਾ ਗਿਆ। ਇਸ ਤਰ੍ਹਾਂ ਇਹ Wi-Fi ਦਾ ਜਿਹੜਾ ਆਧਾਰ ਆ ਉਹ ਉਸ ਖੋਜ ਦੇ ਵਿੱਚ ਪਿਆ। ਬਾਅਦ ਦੇ ਵਿੱਚ ਇਹਦੇ ਵਿੱਚ ਹੋਰ ਇੰਪਰੂਵਮੈਂਟ ਕਰਕੇ ਵਾਇਰਲੈਸ ਲੈਨ ਜਾਂ ਅੱਠ ਸੌ ਦੋ ਪੁਆਇੰਟ ਗਿਆਰਾਂ A G N WiFi ਦਾ ਜਿਹੜਾ ਸੀ ਉਹ ਪ੍ਰੋਟੋਕੋਲ ਡਿਜ਼ਾਈਨ ਕੀਤਾ ਗਿਆ।